ਦੋਸਤੋ, Swaran Ayurveda ਚੈਨਲ ਦੇ ਵਿੱਚ ਆਪ ਸਭ ਦਾ ਸਵਾਗਤ ਹੈ। ਜਿਨ੍ਹਾਂ ਦੋਸਤਾਂ ਮਿੱਤਰਾਂ ਨੇ Swaran Ayurveda ਨੂੰ ਸਬਸਕ੍ਰਾਈਬ ਜਾਂ ਫੋਲੋ ਕਰ ਲਿਆ, ਉਹਨਾਂ ਦਾ ਬਹੁਤ-ਬਹੁਤ ਧੰਨਵਾਦ, ਔਰ ਜਿਨ੍ਹਾਂ ਨੇ ਨਹੀਂ ਕੀਤਾ, ਉਹਨਾਂ ਨੂੰ ਬੇਨਤੀ ਹੈ ਕਿ ਉਹ ਸਬਸਕ੍ਰਾਈਬ ਕਰ ਲੈਣ। ਅੱਜ ਆਪਾਂ ਗੱਲ ਕਰਾਂਗੇ ਫੇਫੜਿਆਂ ਨੂੰ ਸਾਫ਼ ਕਰਨ ਦੀ। ਫੇਫੜਿਆਂ ਨੂੰ ਸਾਫ਼ ਕਿਵੇਂ ਕਰਨਾ ਹੈ, ਲੰਗਸ ਕਲੀਨਜ਼ਿੰਗ। ਜਿਹੜੇ ਲੋਕ ਸਵਸਥ ਨੇ, ਜਿਨ੍ਹਾਂ ਦੇ ਫੇਫੜੇ ਬਿਲਕੁਲ ਸਵਸਥ ਹੈ, ਉਹ ਵੀ ਇਸ ਆਯੁਰਵੈਦਿਕ ਵਿਧੀ ਦਾ ਪ੍ਰਯੋਗ ਕਰਕੇ ਲਾਭ ਲੈ ਸਕਦੇ ਹੈ। ਜਿਨ੍ਹਾਂ ਲੋਕਾਂ ਨੂੰ ਕੋਈ ਐਲਰਜੀ ਦੀ ਸਮੱਸਿਆ ਹੈ, ਅਸਥਮਾ ਹੈ, ਦਮਾ ਹੈ, ਫੇਫੜਿਆਂ ਦੇ ਵਿੱਚ ਰੇਸ਼ਾ ਬਣਦਾ ਹੈ, ਉਹ ਵੀ ਇਹਦਾ ਲਾਭ ਲੈ ਸਕਦੇ ਹੈ। ਸਿਗਰਟ ਪੀਣ ਨਾਲ ਜਾਂ ਹੋਰ ਕਿਸੇ ਨਸ਼ੇ ਕਰਨ ਦੇ ਨਾਲ ਜਿਨ੍ਹਾਂ ਦੇ ਫੇਫੜੇ ਦੇ ਵਿੱਚ ਰੇਸ਼ਾ ਬਹੁਤ ਬਣਦਾ ਹੈ, ਉਹ ਵੀ ਇਹਦਾ ਫਾਇਦਾ ਲੈ ਸਕਦੇ ਹੈ। ਮੈਂ ਗੱਲ ਕਰ ਰਿਹਾ ਮੁਲੱਠੀ ਦੀ। ਆਯੁਰਵੈਦਿਕ ਗ੍ਰੰਥਾਂ ਦੇ ਵਿੱਚ ਇਹ ਵਰਣਨ ਹੈ ਕਿ ਮੁਲੱਠੀ ਉਹ ਬਹੁਤ ਹੀ ਕਾਰਗਰ ਹੈ ਫੇਫੜਿਆਂ ਨੂੰ ਸਾਫ਼ ਕਰਨ ਲਈ। ਇਹ ਇੱਕ ਜ਼ਬਰਦਸਤ ਐਂਟੀਆਕਸੀਡੈਂਟ ਹੈ। ਐਂਟੀਆਕਸੀਡੈਂਟ ਉਹ ਤੱਤ ਹੁੰਦੇ ਨੇ ਜਿਹੜੇ ਬਿਮਾਰੀਆਂ ਤੋਂ ਸਾਡੇ ਸਰੀਰ ਦੀ ਰੱਖਿਆ ਕਰਦੇ ਨੇ, ਵਾਇਰਸ ਤੋਂ, ਐਂਟੀ ਜਿਹੜਾ ਬੈਕਟੀਰੀਆ ਉਹਦਾ ਕੰਮ ਕਰਦੇ ਆ, ਜਿਹੜੇ ਸਾਡੇ ਸਰੀਰ ਤੇ ਹਮਲਾ ਕਰਦੇ ਆ ਵਾਇਰਸ, ਬੈਕਟੀਰੀਆ, ਉਹਨਾਂ ਨੂੰ ਇਹ ਮਾਰਦੇ ਆ ਔਰ ਸਰੀਰ ਦੀ ਰੱਖਿਆ ਕਰਦੇ ਆ, ਸਰੀਰ ਦੇ ਡਿਫੈਂਸ ਸਿਸਟਮ ਨੂੰ ਮਜ਼ਬੂਤ ਕਰਦੇ ਆ। ਮੁਲੱਠੀ ਇੱਕ ਜ਼ਬਰਦਸਤ ਐਂਟੀਆਕਸੀਡੈਂਟ ਹੈ। ਇਹ ਹੁਣ ਗੱਲ ਆਉਂਦੀ ਹੈ ਕਿ ਇਹਦਾ ਪ੍ਰਯੋਗ ਕਿਵੇਂ ਕਰਨਾ ਹੈ, ਅਸੀਂ ਮੁਲੱਠੀ ਦਾ ਇਸਤੇਮਾਲ ਕਿਵੇਂ ਕਰਨਾ ਹੈ। ਇਹਦਾ ਇੱਕ ਤੋਂ ਦੋ ਸੈਂਟੀਮੀਟਰ ਟੁਕੜਾ ਤੁਸੀਂ ਲੈ ਲੈਣਾ ਔਰ ਉਹਨੂੰ ਮੂੰਹ ਦੇ ਵਿੱਚ ਰੱਖ ਕੇ ਉਹਨੂੰ ਅੱਧਾ ਘੰਟਾ ਚੂਸਣਾ ਹੈ ਜਾਂ ਬਬਲ ਗਮ ਵਾਂਗੂ ਉਹਨੂੰ ਚਿੱਥਣਾ ਹੈ। ਦੋ ਵਾਰ ਦਿਨ 'ਚ ਤੁਸੀਂ ਇਸ ਤਰ੍ਹਾਂ ਕਰਨਾ ਹੈ। ਹੋਰ ਵੀ ਤਰੀਕੇ ਨੇ, ਇਹਨੂੰ ਤੁਸੀਂ ਪਾਣੀ 'ਚ ਉਬਾਲ ਕੇ ਵੀ ਤੁਸੀਂ ਯੂਜ਼ ਕਰ ਸਕਦੇ ਹੋ, ਇਹਦਾ ਚੂਰਨ ਬਣਾ ਕੇ ਵੀ ਤੁਸੀਂ ਯੂਜ਼ ਕਰ ਸਕਦੇ ਹੋ। ਜਿਨ੍ਹਾਂ ਦੇ ਫੇਫੜੇ ਸਵਸਥ ਹੈ, ਉਹ ਇਹਦਾ ਇਸਤੇਮਾਲ ਇੱਕ ਵਾਰੀ ਵੀ ਕਰ ਲੈਣ ਤਾਂ ਬਹੁਤ ਹੈ, ਉਹਨਾਂ ਦੀ ਆਕਸੀਜਨ ਸੈਚੂਰੇਸ਼ਨ ਜਿਹੜੀ ਹੈਗੀ ਹੈ ਉਹ ਹਮੇਸ਼ਾ ਵਧੀਆ ਰਹੂਗੀ। ਹਾਂ, ਜਿਨ੍ਹਾਂ ਨੂੰ ਮਤਲਬ ਫੇਫੜਿਆਂ ਦੇ ਵਿੱਚ ਰੇਸ਼ਾ ਬਣਦਾ ਹੈ ਜਾਂ ਅਸਥਮਾ ਜਾਂ ਦਮਾ ਦੀ ਪ੍ਰੋਬਲਮ ਹੈਗੀ ਹੈ, ਉਹ ਮੁਲੱਠੀ ਦੇ ਨਾਲ ਨਾਲ ਕਾਲੀ ਮਿਰਚ ਦਾ ਇਸਤੇਮਾਲ ਵੀ ਕਰ ਸਕਦੇ ਆ। ਦੋ ਤਿੰਨ ਕਾਲੀਆਂ ਮਿਰਚਾਂ ਮੁਲੱਠੀ ਦੇ ਨਾਲ ਚੂਸੋ, ਦਿਨ 'ਚ ਦੋ ਤਿੰਨ ਵਾਰੀ ਇਸ ਤਰ੍ਹਾਂ ਕਰੋ, ਤੁਹਾਡੇ ਫੇਫੜੇ ਜਿਹੜੇ ਹੈਗੇ ਆ ਉਹ ਬਿਲਕੁਲ ਸਾਫ਼ ਹੋ ਜਾਣਗੇ। ਸਾਡੇ ਆਯੁਰਵੈਦਿਕ ਸੈਂਟਰ ਦੇ ਵਿੱਚ ਮਰਦਾਂ ਤੇ ਔਰਤਾਂ ਦੇ ਹਰ ਤਰ੍ਹਾਂ ਦੇ ਰੋਗ, ਪੇਟ ਦੀ ਹਰ ਤਰ੍ਹਾਂ ਦੀ ਸਮੱਸਿਆ, ਜਿਵੇਂ ਗੈਸ ਬਣਨਾ, ਜਲਨ, ਪੁਰਾਣੀ ਤੋਂ ਪੁਰਾਣੀ ਸੰਗ੍ਰਹਿਣੀ, ਪੁਰਾਣਾ ਤੋਂ ਪੁਰਾਣਾ ਨਜ਼ਲਾ, ਜ਼ੁਕਾਮ, ਨੱਕ ਦੇ ਮਾਸ ਦਾ ਵਧਣਾ, ਗੋਡਿਆਂ ਦਾ ਦਰਦ, ਮੋਢਿਆਂ ਦਾ ਦਰਦ, ਇਹਨਾਂ ਸਾਰਿਆਂ ਦਾ ਇਲਾਜ ਆਯੁਰਵੈਦਿਕ ਵਿਧੀ ਵਿਧਾਨ ਦੇ ਨਾਲ ਕੀਤਾ ਜਾਂਦਾ ਹੈ। ਜਿਨ੍ਹਾਂ ਦੋਸਤਾਂ ਮਿੱਤਰਾਂ ਨੂੰ ਕਿਸੇ ਵੀ ਸਲਾਹ ਜਾਂ ਪਰਾਮਰਸ਼ ਦੀ ਲੋੜ ਹੈ ਕਿਸੇ ਵੀ ਬਿਮਾਰੀ ਲਈ, ਉਹ ਮੇਰੇ ਨਾਲ ਸੰਪਰਕ ਕਰ ਸਕਦੇ ਹੈ। ਮੇਰਾ ਮੋਬਾਈਲ ਨੰਬਰ ਹੈ ਚੁਰਾਸੀ ਤਿੰਨ ਸੌ ਚੁਹੱਤਰ ਚੁਰੰਜਾ ਸੱਤ ਸੌ, ਅੱਠ ਚਾਰ ਤਿੰਨ ਸੱਤ ਚਾਰ ਪੰਜ ਚਾਰ ਸੱਤ ਜ਼ੀਰੋ ਜ਼ੀਰੋ। ਤੁਹਾਡਾ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ।